Socio Classes ਵਿੱਚ ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA Honours, BA Honours with Research ਦੇ ਨੂੰ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਤੁਹਾਡੇ ਦਸੰਬਰ 2025 ਦੇ ਵਿੱਚ ਹੋਣੇ ਹਨ। ਇਹ ਕੰਪਲਸਰੀ ਪੰਜਾਬੀ ਦਾ ਸਿਲੇਬਸ ਹੈ, ਜੋ ਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ, NEP ਦੇ ਅਕੋਰਡਿੰਗ ਹੈ। ਇਸ ਪੇਪਰ ਦਾ ਨਾਮ ਹੈ ਪੰਜਾਬੀ ਇਕਾਂਗੀ ਅਤੇ ਵਿਆਕਰਨ, ਇਸ PUN-COMPL-03-301। ਇਹ ਸਮੈਸਟਰ ਥਰਡ ਦਾ ਸਿਲੇਬਸ ਹੈ। ਇਸ ਦੇ ਕੁੱਲ ਅੰਕ 50 ਹੋਣਗੇ। ਇੰਟਰਨਲ ਅਸੈਸਮੈਂਟ 5 ਮਾਰਕਸ ਦੀ ਲਗਾਈ ਜਾਏਗੀ। ਲਿਖਤੀ ਪੇਪਰ 45 ਮਾਰਕਸ ਦਾ ਹੋਏਗਾ। ਇਸ ਦੇ ਵਿੱਚ ਤੁਹਾਨੂੰ ਪੁਸਤਕ ਦੇ ਵਿੱਚੋਂ ਇਕਾਂਗੀ ਤੇ ਇਕਾਂਗੀਕਾਰ ਬਾਰੇ ਜਾਣਕਾਰੀ ਹੈ ਜਿਹੜੀ, ਇਹ ਯਾਦ ਕਰਨੀ ਹੋਏਗੀ। ਇਸ ਦੇ ਵਿੱਚ ਬੇਬੇ ਰਾਮ ਭਜਨੀ, ਮਨ ਦੀਆਂ ਮਨ ਵਿੱਚ ਹਰਚਰਨ ਸਿੰਘ, ਇੱਕ ਵਿਚਾਰੀ ਮਾਂ ਹਰਸ਼ਰਨ ਸਿੰਘ, ਡਾਕਟਰ ਪਲਟਾ ਬਲਵੰਤ ਗਾਰਗੀ, ਇਸ਼ਕਬਾਜ਼ ਨਮਾਜ਼ ਦੀ ਹੱਜ ਨਹੀਂ ਅਜਮੇਰ ਔਲਖ, ਚਿੜੀਆਂ ਆਤਮਜੀਤ, ਗਊਮੁਖਾ ਸ਼ੇਰਮੁਖਾ ਗੁਰਚਰਨ ਸਿੰਘ ਜਸੂਜਾ। ਇਹ ਇਕਾਂਗੀਆਂ ਦੇ ਵਿੱਚੋਂ ਪ੍ਰਸ਼ਨ ਪੁੱਛੇ ਜਾਣਗੇ। ਪਹਿਲਾਂ ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਕਿ 50 ਮਾਰਕਸ ਦਾ ਪੇਪਰ ਆਉਣਾ ਹੈ। ਇਹ 3 ਘੰਟੇ ਦਾ ਪੇਪਰ ਹੋਏਗਾ। ਲਿਖਤੀ ਪੇਪਰ ਤੁਹਾਡਾ 45 ਮਾਰਕਸ ਦਾ, 5 ਨੰਬਰ ਦੀ ਇੰਟਰਨਲ ਅਸੈਸਮੈਂਟ। ਇਸ ਦੇ ਵਿੱਚ ਸਭ ਤੋਂ ਪਹਿਲਾਂ ਯੂਨਿਟ ਫਸਟ ਦੇ ਵਿੱਚ ਇਕਾਂਗੀ ਦੀ ਰੂਪ ਰਚਨਾ ਬਾਰੇ ਕੁਐਸਚਨ ਹੋਣਗੇ, ਜਿਸ ਦੇ ਦੋ ਪਾਰਟਸ ਦੇ ਵਿੱਚ ਇਸ ਨੂੰ ਵੰਡਿਆ ਜਾਏਗਾ। ਪਹਿਲਾ ਕੁਐਸਚਨ ਇਕਾਂਗੀ ਪਰਿਭਾਸ਼ਾ ਤੇ ਇਸ ਦੇ ਤੱਥ ਨਾਲ ਸੰਬੰਧਿਤ ਹੋਏਗਾ। ਦੂਸਰਾ, ਨਿਰਧਾਰਿਤ ਇਕਾਂਗੀਆਂ ਜਿਹੜੀਆਂ ਤੁਹਾਨੂੰ ਉੱਪਰ ਦੱਸੀਆਂ ਗਈਆਂ, ਇਹਨਾਂ ਦੇ ਵਿੱਚੋਂ ਵਿਸ਼ਾ ਦੱਸ ਕੇ ਸਾਰ ਲਿਖਣ ਦੇ ਲਈ ਕਿਹਾ ਜਾਵੇਗਾ, ਜਾਂ ਪਾਤਰ ਉਸਾਰੀ ਵੀ ਕਹੀ ਜਾ ਸਕਦੀ ਹੈ, ਕਿਸੇ ਵੀ ਪਾਤਰ ਦੀ ਤੁਹਾਨੂੰ ਕਿਹਾ ਜਾ ਸਕਦਾ ਹੈ। ਇਹ ਇੱਕ ਦੇ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਕੋਈ ਇੱਕ ਤੁਸੀਂ ਹੱਲ ਕਰਨਾ ਹੋਵੇ। ਇਹ 8 ਨੰਬਰ ਦਾ ਇਹ ਕੁਐਸਚਨ ਹੋਏਗਾ। ਸੋ ਇਸ ਨੂੰ ਬੜੇ ਧਿਆਨ ਨਾਲ ਤਿਆਰ ਕਰ ਲੈਣਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਸੰਬੰਧਿਤ ਬਹੁਤ ਆਸਾਨ ਵਰਡਿੰਗ ਦੇ ਵਿੱਚ ਵੀਡੀਓ ਬਣਾ ਕੇ ਪਾ ਦਿੱਤੇ ਜਾਣਗੇ ਤੇ ਪੋਸਟ ਕਰ ਦਿੱਤੇ ਜਾਣਗੇ। ਤੁਸੀਂ ਉੱਥੋਂ ਇਹ ਤਿਆਰੀ ਕਰ ਸਕਦੇ ਹੋ। ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਦੇ ਕੁਐਸਚਨਸ ਦੇ ਵੀਡੀਓ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ, ਉਹ ਵੀ ਤੁਸੀਂ ਇੱਥੋਂ ਤਿਆਰੀ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਸਾਰੇ ਸਬਜੈਕਟਸ ਦੇ ਸਿਲੇਬਸ ਵੀ ਤੁਹਾਨੂੰ ਇੱਥੇ ਹੀ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ। ਸੋ ਆਪਣੇ ਚੰਗੇ ਮਾਰਕਸ ਲੈਣ ਦੇ ਲਈ ਇਸ ਦੇ ਨਾਲ ਅੱਗੇ ਹੈ ਯੂਨਿਟ ਦੂਜਾ, ਪੰਜਾਬੀ ਦਾ ਅਧਿਐਨ। ਇਸ ਦੇ ਵਿੱਚ ਫਸਟ ਹੈ ਇਕਾਂਗੀ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ, ਜਿਹੜੀਆਂ ਇਕਾਂਗੀਆਂ ਦੱਸੀਆਂ ਗਈਆਂ ਉਹਨਾਂ ਦੇ ਵਿੱਚੋਂ, ਅਤੇ ਸੈਕਿੰਡ ਹੋਏ ਆਧਾਰਿਤ ਇਕਾਂਗੀਆਂ ਦੇ ਲੇਖਕਾਂ ਦਾ ਜੀਵਨ, ਇਹਨਾਂ ਦਾ ਰਚਨਾ ਤੇ ਸਾਹਿਤਿਕ ਪੁੱਛਿਆ ਜਾਏਗਾ। ਇਸ ਦੇ ਵਿੱਚੋਂ ਊੜੇ ਭਾਗ ਦੇ ਵਿੱਚੋਂ ਸੰਖੇਪ ਉੱਤਰਾਂ ਕੋਈ ਪੰਜ ਪ੍ਰਸ਼ਨ ਜਿਹੜੇ ਆ ਤੁਸੀਂ ਕਰਨੇ ਹੋਣਗੇ, ਜਿਸ ਦੇ ਕੁੱਲ 5 ਮਾਰਕਸ ਹੀ ਹੋਣਗੇ, ਇੱਕ ਇੱਕ ਨੰਬਰ ਦਾ ਇਹ ਹੋਏਗਾ। ਤੇ ਦੂਸਰਾ ਜਿਹੜਾ ਇਸ ਦਾ ਪਾਰਟ ਆੜਾ ਭਾਗ, ਇਸ ਦੇ ਵਿੱਚੋਂ ਇਕਾਂਗੀਕਾਰ ਬਾਰੇ ਜਿਹੜਾ ਜਾਣਕਾਰੀ ਹੈ, ਇਹ ਤਿੰਨ ਕੁਐਸਚਨ ਦੇ ਵਿੱਚੋਂ ਕੋਈ ਇੱਕ ਤੁਹਾਨੂੰ ਕਰਨ ਦੇ ਲਈ ਕਿਹਾ ਜਾਵੇਗਾ। ਇਸ ਤਰ੍ਹਾਂ 7 ਮਾਰਕਸ ਦਾ ਇਹ ਕੁਐਸਚਨ ਹੋਏਗਾ। ਫਸਟ ਯੂਨਿਟ ਦੇ ਵਿੱਚ ਮਾਰਕਸ ਦਾ, ਦੂਸਰੇ ਯੂਨਿਟ ਦੇ ਵਿੱਚੋਂ 7 ਮਾਰਕਸ ਦਾ ਕੁਐਸਚਨ ਜਿਹੜੇ ਆ ਤੁਹਾਨੂੰ ਪੁੱਛੇ ਜਾਣਗੇ। 5 ਮਾਰਕਸ ਦਾ ਤੁਹਾਨੂੰ ਸ਼ਾਰਟ ਕੁਐਸਚਨ ਹੋ ਜਾਣਗੇ ਇਸ ਦੇ ਵਿੱਚੋਂ, 7 ਮਾਰਕਸ ਦਾ ਇਹ ਵਾਲਾ ਕੁਐਸਚਨ ਹੋ ਜਾਏਗਾ। ਹਾਂਜੀ, ਅੱਗੇ ਹੈ ਯੂਨਿਟ ਥਰਡ, ਵਿਹਾਰਕ ਪੰਜਾਬੀ ਨਾਲ ਸੰਬੰਧਿਤ। ਇਸ ਵਿੱਚ ਲੇਖ ਰਚਨਾ ਲਿਖਣ ਦੇ ਲਈ ਤੁਹਾਨੂੰ ਕਿਹਾ ਜਾਵੇਗਾ ਲੇਖ। ਇਹ ਲੇਖ ਚਲੰਤ ਮਸਲਿਆਂ ਨਾਲ ਸੰਬੰਧਿਤ ਸਮਾਜਿਕ ਤੇ ਸੱਭਿਆਚਾਰਿਕ ਲੇਖ ਹੋ ਸਕਦੇ ਆ, ਇਹਨਾਂ ਦੀ ਤੁਸੀਂ ਤਿਆਰੀ ਕਰ ਲੈਣਾ। ਔਰ ਇਸੇ ਦਾ ਦੂਸਰਾ ਪਾਰਟ ਇਸ਼ਤਿਹਾਰ ਲਿਖਣ ਦੇ ਨਾਲ ਸੰਬੰਧਿਤ ਹੋਏਗਾ। ਇਹ ਦਫ਼ਤਰੀ ਹੋ ਸਕਦੇ ਆ ਇਸ਼ਤਿਹਾਰ, ਕਾਰੋਬਾਰ ਨਾਲ ਸੰਬੰਧਿਤ ਤੇ ਵਪਾਰ ਨਾਲ ਸੰਬੰਧਿਤ। ਇਸ ਤਰ੍ਹਾਂ ਇਸ ਦੇ ਵੀ ਜਿਹੜੇ ਦੋ ਭਾਗਾਂ ਵੰਡਿਆ ਗਿਆ ਯੂਨਿਟ ਤੀਜੇ ਨੂੰ। ਇਸ ਦੇ ਕੁੱਲ ਅੰਕ 13 ਹੋਣਗੇ। ਭਾਗ ਲੇਖ ਰਚਨਾ ਜਿਹੜਾ ਉਹ 8 ਨੰਬਰ ਦੀ ਹੋਵੇਗੀ ਅਤੇ ਇਸ ਤੋਂ ਇਲਾਵਾ ਚਾਰ ਲੇਖ ਤੁਹਾਨੂੰ ਪੁੱਛੇ ਜਾਣਗੇ ਔਰ ਇੱਕ ਦਾ ਤੁਸੀਂ ਆਨਸਰ ਦੇਣਾ ਹੋਗਾ। ਚਾਰ ਲੇਖਾਂ ਦੇ ਵਿੱਚੋਂ 8 ਨੰਬਰ ਦਾ ਇਹ ਲੇਖ ਹੋਏਗਾ। ਦੂਸਰਾ ਇਸੇ ਦੇ ਵਿੱਚੋਂ 5 ਅੰਕਾਂ ਦਾ ਇਸ਼ਤਿਹਾਰ ਲਿਖਣ ਦੇ ਲਈ ਇਹ ਕਿਹਾ ਜਾਵੇਗਾ। ਇੱਕ ਕੋਈ ਦੋ ਤੁਹਾਨੂੰ ਪੁੱਛੇ ਜਾਣਗੇ। ਫੋਰਥ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਹੈ। ਇਹ 7 ਅੰਕਾਂ ਦਾ ਹੋਏਗਾ। ਇਹ ਸਿਧਾਂਤਕ ਵਿਆਕਰਨ ਨਾਲ ਸੰਬੰਧਿਤ ਕੋਈ ਤਿੰਨ ਪ੍ਰਸ਼ਨ ਇਸ ਦੇ ਵਿੱਚ ਪੁੱਛੇ, ਜਿਸ ਦੇ ਵਿੱਚੋਂ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਤੁਸੀਂ ਕਰਨੇ ਹੋਣਗੇ ਹੱਲ। ਔਰ ਇਸੇ ਤਰ੍ਹਾਂ ਇਸ ਦੇ ਵਿੱਚ ਭਾਗ ਅੜਾ ਆਏਗਾ, ਵਿਹਾਰਕ ਵਿਆਕਰਨ ਦੇ ਨਾਲ ਹੀ ਸੰਬੰਧਿਤ। ਇਸ ਦੇ ਕੁੱਲ 5 ਅੰਕਾਂ ਦੇ ਚਾਰ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਤਿੰਨ ਤੁਸੀਂ ਹੱਲ ਕਰਨੇ ਹੋਣਗੇ। ਇਹ ਸੰਬੰਧਕ, ਯੋਜਕ, ਵਿਸਮਿਕ ਤੇ ਕਾਰਕ ਦੇ ਨਾਲ ਸੰਬੰਧਿਤ ਹੋਣਗੇ ਵਿਆਕਰਨ ਦੇ ਇਹ ਕੁਐਸਚਨ। ਸੋ ਇਹਨਾਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਤਿਆਰ ਕਰ ਲੈਣਾ, ਸੰਬੰਧਕ, ਯੋਜਕ, ਵਿਸਮਿਕ ਤੇ ਕਾਰਕ। ਸੋ ਇਸ ਨਾਲ ਇਹ 45 ਮਾਰਕਸ ਦਾ ਤੁਹਾਡਾ ਇਹ ਪੇਪਰ ਹੋਏਗਾ। ਔਰ ਇਸ ਨਾਲ ਸੰਬੰਧਿਤ ਕੁਝ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋਏ ਤਾਂ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਦੇ ਵੀਡੀਓ ਤੁਹਾਨੂੰ ਇੱਥੋਂ ਮਿਲ ਜਾਣਗੇ। ਬਹੁਤ ਸਾਰੇ ਸਟੂਡੈਂਟਸ ਪਹਿਲਾਂ ਵੀ ਇਸ ਦੀ ਤਿਆਰੀ ਕਰਦੇ ਰਹੇ ਹੈ ਔਰ ਉਹਨਾਂ ਦੇ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਚੈੱਕ ਕਰ ਸਕਦੇ ਹੋ। ਬਹੁਤ ਅੱਛੇ ਮਾਰਕਸ ਵੀ ਲੈ ਕੇ ਜਾਂਦੇ ਰਹੇ ਹੈ। ਔਰ ਇਸ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਅਸੀਂ ਅਗਲੇ ਵੀਡੀਓ ਵਿੱਚ।